ਬਾਹਰ ਆ ਜਾਓ। ਇੱਕ ਮਿੰਟ, ਫਾੜ ਨਹੀਂ ਦੇ।
ਹਾਂ, ਉਹ ਛੱਡੋ, ਉਹ ਛੱਡੋ, ਉਰੋਂ ਉਰੋਂ ਲੈ ਜਾਓ ਬੱਚੋ।
ਕਿਹਦੀ ਹੈ, ਦਿਖਾਣਾ?
ਬਾਹਰ ਆ ਜਾਓ। ਇੱਕ ਮਿੰਟ, ਫਾੜ ਨਹੀਂ ਦੇ।
ਹਾਂ, ਉਹ ਛੱਡੋ, ਉਹ ਛੱਡੋ, ਉਰੋਂ ਉਰੋਂ ਲੈ ਜਾਓ ਬੱਚੋ।
ਕਿਹਦੀ ਹੈ, ਦਿਖਾਣਾ? ਕੀ ਹੋਇਆ ਜੀ?
ਕਾਹਤੋਂ ਰੋ ਰਿਹਾ ਜੀ? ਕੀ ਕਾਰਨ ਬਣੇ ਆ?
ਅੰਦਰ ਵੜਦੇ ਕਾਗਜ਼ ਖੋਹ ਕੇ ਲੈ ਗਏ ਜੀ।
ਆਜ਼ਾਦ
ਨੰਬਰ ਵਾਰਡ ਤੋਂ ਆਏ, 59 ਨੰਬਰ ਵਾਰਡ।
ਇਸ ਕਰਕੇ ਅਸੀਂ ਆਜ਼ਾਦ ਚ ਖੜ ਰਹੇ ਹਾਂ।
ਤਾਂ ਹੀ ਹੁਣ ਫਾਈਲ ਪਾੜ ਦਿੱਤੀ ਗਈ।
ਫਾਈਲ ਪਾੜਤੀ।
ਬਾਹਰ ਆ ਜਾਓ। ਇੱਕ ਮਿੰਟ, ਫਾੜ ਨਹੀਂ ਦੇ।
ਦੇਖੋ ਮੈਨੂੰ ਕਿੱਦਾਂ ਧੱਕਾ ਦੇ ਕੇ, ਘੇਰ ਕੇ ਮੇਰੀ ਫਾਈਲ ਖੋਹ ਕੇ ਲੈ ਕੇ ਗਏ ਆ। ਇਹ ਦੇਖੋ, ਆਮ ਆਦਮੀ ਪਾਰਟੀ ਦਾ ਹਾਲ ਦੇਖ ਲਓ ਤੁਸੀਂ।
ਕਿਹਦੀ ਹੈ, ਦਿਖਾਣਾ?
ਇਹ ਹਾਲ ਹੈ। ਕਿਹਦੇ ਵੱਲੋਂ ਕੀਤਾ ਗਿਆ ਇਹ? ਆਮ ਆਦਮੀ ਪਾਰਟੀ ਵੱਲੋਂ, ਹੋਰ ਕਿਹਦੇ ਵੱਲੋਂ?
ਦੇਖੋ ਕਿਸ ਤਰ੍ਹਾਂ ਪੈ ਰਹੀਆਂ ਨੇ ਡਾਂਗਾਂ। ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਕੁੱਟਿਆ ਜਾ ਰਿਹਾ ਹੈ, ਸ਼ਰੇਆਮ ਤਸ਼ੱਦਦ ਕੀਤੀ ਜਾ ਰਹੀ ਹੈ। ਵੋਟਾਂ ਦਾ ਕੋਈ ਜਿਹੜਾ ਇਲੈਕਸ਼ਨ ਚੱਲ ਰਹੀ ਹੈ, ਇਲੈਕਸ਼ਨ ਦਾ ਕੋਈ ਰੌਲਾ ਹੈ। ਐਸਡੀਐਮ ਸਰ ਨੂੰ ਘੇਰਨ ਲਈ ਲੋਕ ਇਕੱਠੇ ਹੋਏ, ਪਰ ਪੁਲਿਸ ਵੱਲੋਂ ਦੇਖੋ ਕਿੱਦਾਂ ਤਸ਼ੱਦਦ ਕੀਤਾ ਜਾ ਰਿਹਾ ਹੈ। ਤੁਸੀਂ ਦੇਖੋ, ਆਹ ਦੇਖੋ, ਆ ਬਜ਼ੁਰਗ ਇੱਕ ਜਾ ਰਿਹਾ ਹੈ ਤੇ ਪੁਲਿਸ ਵਾਲੇ ਨੇ ਉਹਦੇ ਡਾਂਗ ਸੋਟਾ ਮਾਰਿਆ ਹੈ।
ਚੱਲਦੇ ਹੋਏ ਲੋਕਾਂ ਨੂੰ ਕੁੱਟਿਆ ਜਾ ਰਿਹਾ ਤੇ ਪੱਗਾਂ ਵੀ ਲੱਥੀਆਂ ਨੇ। ਤੁਹਾਡੇ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਸ਼ੱਦਦ ਕੀਤੀ ਜਾ ਰਹੀ ਹੈ ਲੋਕਾਂ ਤੇ। ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣ ਚੁੱਕੇ ਨੇ। ਜਿਹੜੀ ਇਹ ਮੌਕੇ ਦੀ ਸਰਕਾਰ ਹੈ, ਮੌਕੇ ਦੀ ਸਰਕਾਰ, ਆਹ ਦੇਖੋ ਤੁਸੀਂ, ਪੱਗ ਲੱਥ ਗਈ ਹੈ। ਸਰਦਾਰ ਬੰਦੇ ਦੀਆਂ ਪੱਗਾਂ ਜਿਹੜੀਆਂ ਲਾਹੀਆਂ ਜਾ ਰਹੀਆਂ ਨੇ ਤੇ ਲਾਹੁਣ ਵਾਲੇ ਕੌਣ ਨੇ? ਜਿਨ੍ਹਾਂ ਨੇ ਸਿਰ ਤੇ ਪੱਗਾਂ ਬੰਨ੍ਹੀਆਂ ਨੇ, ਉਹੀ ਸਰਦਾਰ ਬੰਦਿਆਂ ਦੀਆਂ ਪੱਗਾਂ ਨੂੰ ਉਤਾਰ ਰਹੇ ਨੇ। ਆਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਗੱਡੀ ਦੇ ਅੱਗੇ ਸਰਦਾਰ ਬੰਦਾ ਆ ਰਿਹਾ ਹੈ, ਰੋਕ ਰਿਹਾ ਹੈ, ਆਪਣਾ ਪ੍ਰਦਰਸ਼ਨ ਕਰ ਰਿਹਾ, ਆਪਣਾ ਰੋਸ ਮੁਜ਼ਾਹਰਾ ਕਰ ਰਿਹਾ, ਪਰ ਨਹੀਂ, ਪੁਲਿਸ ਵਾਲੇ ਦੇਖੋ, ਪੱਗਾਂ ਵਾਲੇ ਹੀ ਉਹਨੂੰ ਖਿੱਚ ਰਹੇ ਨੇ। ਉਹਦੀ ਪਹਿਲਾਂ ਪੱਗ ਉਤਾਰੀ ਹੈ ਪੁਲਿਸ ਵਾਲਿਆਂ ਨੇ, ਹੁਣ ਉਹਨੂੰ ਖਿੱਚ ਖਿੱਚ ਕੇ ਸਾਈਡ ਕਰ ਰਹੇ ਨੇ। ਕਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਹੋ ਗਏ ਨੇ। ਵੱਧ ਤੋਂ ਵੱਧ।